ਨੀ ਦਵਿੰਦਰੇ, ਨੀ ਚਾਹ ਦਾ ਕੱਪ ਧਰ, ਇਹਨਾਂ ਦੇ ਔਂਤਰਿਆਂ ਨੇ ਮੇਰਾ ਸਿਰ ਵੀ ਦੁਖਣੇ ਲਾਤਾ ਵਾ। ਕਿਤੇ ਔਂਤਰਾ ਕਮਲਿਆਂ ਦਾ ਟੱਬਰ, ਨਾ ਅਕਲ ਨਾ ਮੌਤ ਇਹਨਾਂ ਨੂੰ।
ਮੰਮੀ, ਓਦਾਂ ਕਹਿਣ ਨੂੰ ਜੀਅ ਨਹੀਂ ਕਰਦਾ। ਮੁੰਡਾ ਬਹੁਤ ਜ਼ਿਆਦਾ ਚਮੜਾਇਆ ਇਹਨਾਂ ਨੇ, ਇੰਨਾ ਜ਼ਿਆਦਾ ਵਿਗਾੜਿਆ ਵੀ ਕੋਈ ਕਹਿਣ ਦੀ ਗੱਲ ਨਹੀਂ ਆ। ਹੈਂ? ਦਾਦੀ ਉਹਦੀ ਤੇ ਨੱਕ ਤੇ ਕਿਤੇ ਮੱਖੀ ਨਹੀਂ ਬਹਿਣ ਦੇਣ ਡਈ। ਸੱਚੀ ਸਿਰ ਮੇਰਾ ਵੀ ਬੜਾ ਦੁਖਣ ਡਿਆ ਵਾ। ਕਿਤੇ ਢੰਗ ਨਾਲ ਕੋਈ ਰੋਟੀ ਨਹੀਂ ਪੁੱਛੀ, ਗੱਲ ਨਹੀਂ ਬਾਣੀ, ਉੱਥੇ ਤੇ ਕੰਜਰਖਾਨਾ ਇਹਨਾਂ ਆਪਣਾ ਹੀ ਪਾ ਛੱਡਿਆ।
ਜਾ ਤੂੰ ਬਣਾ ਵਧੀਆ ਜਿਹੀ ਘੁੱਟ ਚਾਹ ਪੀ।
ਮੈਂ ਤੇ ਚਾਹ ਬਣਾ ਲੈਣੀ, ਮੈਂ ਗੱਲ ਕਰਦੀ ਆ।
ਆਹੋ।
ਤੂੰ ਘੱਟ ਵਿਗਾੜਿਆ ਕਰ, ਜਦੋਂ ਮਾੜਾ ਪ੍ਰੀਤ ਫੋਨ ਕਰ ਦਿੰਦੀ, ਇੰਨੇ ਦੇ ਦੇ, ਇੰਨੇ ਦੇ ਦੇ, ਰੁੱਖਾਂ ਦਾ ਨਹੀਂ ਲੱਗਣ ਡੇ। ਜੇ ਉਹ ਭਲਾ ਬੇਈਮਾਨ ਹੋ ਜਾਂਦੇ, ਨਾ 6000 ਦਿੰਦੇ, ਤੇ ਸਾਡੇ ਸਿਰ ਤੇ ਸਵਾਹ ਪੈ ਗਈ ਸੀ ਨਾ।
ਨਹੀਂ, ਆਹ ਕੰਮ ਆਹ ਤੇ ਕੰਮ ਹੋ ਹੀ ਗਿਆ ਸੀ, ਭਲਾ ਵੇ ਉਹ ਮੁੰਡੇ ਦਾ ਜਿਹੜਾ ਸਾਡੇ ਬੈਠਿਆਂ ਆ ਗਿਆ।
ਭੁੱਖੇ। ਆ ਤੇ ਵੇਖਿਆ ਉਹ ਕਿੱਦਾਂ ਸੱਸ ਉਹਦੀ ਕਿੱਦਾਂ ਮਾਰ ਮਾਰ ਮਿਹਣੇ ਐ ਭਰਵੱਟੇ ਚੋਂ ਨਾਲ ਗੱਲਾਂ ਕਰੇ। ਉਹਨਾਂ ਕੀ ਦੇਣੇ ਆ, ਮੁੰਡਾ ਝੂਠ ਥੋੜੀ ਬੋਲਦਾ ਵਾ। ਮੁੰਡੇ ਦੇ ਲੱਛਣ ਵੇਖ ਲਾ ਵੀ ਤੂੰ ਪਿਓ ਨੂੰ ਨਹੀਂ ਦੱਸਣਾ, ਦਾਦੀ ਨੂੰ ਦੱਸਣਾ, ਜਿਹਨੇ ਤੈਨੂੰ ਢਿੱਡੋਂ ਜੰਮਿਆ ਉਹਨੂੰ ਤੇ ਦੱਸ ਵਿਚਾਰੀ ਨੂੰ।
ਹਾਏ ਹਾਏ, ਦਵਿੰਦਰ, ਰੁਪਈਆ ਤੇ 6000 ਹੀ ਸੀ। ਕਿਤੇ ਕਿਤੇ ਮਰਨ ਡਏ, ਦਿੱਤਾ ਨਹੀਂ, ਦਿੱਤਾ ਨਹੀਂ, ਲਿਆ ਨਹੀਂ। ਹੈਂ? ਆਹ ਤੇ ਭੈਣਾ ਸਾਡਾ ਤੇ ਰੱਬ ਕੱਖ ਰੱਖ ਗਿਆ, ਮੁੰਡਾ ਵੀ ਆ ਗਿਆ। ਹੈਂ? ਇਹ ਝਾਊ ਜੇ ਨੇ ਕੁੱਟ ਕੁੱਟ ਕੇ 6000 ਬਦਲੇ ਕੁੜੀ ਨੂੰ ਕਿਤੇ ਐ ਬੇਦਲ ਕਰ ਦਿੱਤਾ।
ਹਾਏ, ਕਿੱਦਾਂ ਨੀਲ ਪਾਈ ਇਹਨਾਂ ਨੂੰ, 6000 ਰੁਪਈਆ ਪਿਆਰਾ ਸੀ। ਅੱਜ ਕੱਲ ਤੇ ਲੋਕਾਂ ਨੂੰ ਆਪਣਾ ਟੱਬਰ ਇੰਨਾ ਪਿਆਰਾ
ਨਾ, ਮਾਸਾ ਨਹੀਂ, ਮਾਸਾ ਨਹੀਂ।
ਫੁੱਲ ਦੀ ਨਹੀਂ ਲਾਉਂਦੇ।
ਮਾਸਾ ਇਹਨੇ ਕਿਤੇ ਉਹਨੂੰ ਜਾਣਿਆ ਹੀ ਨਹੀਂ ਵੀ ਮੇਰੀ ਘਰ ਦੀ ਆ ਕਿ ਕੌਣ ਵਾ। ਹੈਂ?
ਉਹਦੀ ਸੱਸ ਨੇ ਚੁੱਕਿਆ ਹੋਣਾ ਮੁੰਡੇ ਨੂੰ ਤੇ ਤਾਂ ਹੀ ਅਗਲਾ ਹੱਥੀਂ ਪਿਆ ਵਾ।
ਨਹੀਂ, ਕਈ 6000 ਆਇਆ, ਕਈ ਮੈਂ ਔਂਤਰਾ ਆਇਆ ਤੇ ਕਈ ਗਿਆ। ਹੈਂ? ਜੇ 6000 ਨੂੰ ਲੈਣ ਲੱਗਾ ਸੀ ਤੇ ਫਿਰ 6000 ਨੂੰ ਇਹਨੇ ਵੇਖ ਵੇਖ ਚੱਟਣਾ ਜੋ ਦੋਵੇਂ ਕਿਤੇ ਮਾਰ ਦਿੰਦਾ ਮਾਰ ਮਾਰ ਕੇ।
ਉਦਾਂ ਫਿਰ ਗੱਲ ਨਹੀਂ ਆਈ, ਸ਼ਰਮਿੰਦੇ ਜਿਹੇ ਹੋ ਗਏ, ਚਿੱਥੇ ਜਿਹੇ ਪੈ ਗਏ।
ਨਹੀਂ, ਚੰਗਾ, ਬਹੁਤ ਵਧੀਆ। ਗੱਲ ਨਹੀਂ ਆਈ ਇੱਕ ਦੂਜੇ ਦੇ ਬੂਥੇ ਵੱਲ ਵੇਖਣ।
ਜਦੋਂ ਪ੍ਰੀਤ ਆਂਦੀ, "ਚਲੋ ਆਜੋ, ਤੁਹਾਨੂੰ ਚਾਹ ਪਿਆਵਾਂ, ਤੁਹਾਡੇ ਤੇ ਕਰਮਾਂ 'ਚ ਹੀ ਬੁਰਿਆਈ ਹੈ," ਤੇ ਐਂ ਵੇਖੇ ਮੇਰੇ ਲੈ ਕਰਕੇ।
ਤਾਂ ਫੇਰ ਵੀ ਕਿਹੜੀ ਬੁੜ ਬੁੜ ਕਰਨੋਂ ਹਟੀ ਆ। ਵੇਖ, ਆਂਦੇ ਭੱਜ ਭੱਜ ਪੇਕਿਆਂ ਨੂੰ ਜਾਂਦੀ, ਆਵੇ ਨਾ ਤੇ ਕੀ ਕਰੇ? ਹੈਂ, ਉੱਥੇ ਤਾਂ ਉਹਦੇ ਪੈਰ ਲੱਗਣ ਨਹੀਂ ਦਿੰਦੇ। ਮਾੜੀ ਜਿਹੀ ਗੱਲ ਹੁੰਦੀ ਤੇ ਗੁੱਤੋਂ ਫੜ ਕੇ ਐਂ ਨੂੰ, ਮਾੜੀ ਜਿਹੀ ਗੱਲ ਹੁੰਦੀ ਤੇ ਕੁੱਟ ਦਿੰਦਾ।
ਤੇ ਫਿਰ ਅਗਲੀ ਨੇ ਪੇਕੇ ਹੀ ਆਉਣਾ ਫਿਰ।
ਪੇਕੇ ਹੀ ਆਉਣਾ ਵਾ।
ਆਹੋ, ਆ ਮੰਮੀ ਛੱਡ ਇਹਨਾਂ ਗੱਲਾਂ ਨੂੰ। ਆ ਤੁਹਾਡੇ ਨਾ ਲੜਾਈ ਘੋਲ ਚ ਨਾ ਮੈਨੂੰ ਤੇ ਬਸ ਆਪਣਾ ਪੇਕਾ ਭੁੱਲ ਹੀ ਗਿਆ। ਵੇਖ ਨਾ ਮੇਰੇ ਨਾਲ ਮੇਰੀ ਭਰਜਾਈ ਨੇ ਕਿੱਦਾਂ ਕੀਤਾ, ਹੈਂ, ਕਿੱਦਾਂ ਮਾਰਿਆ ਕੁੱਟਿਆ, ਹੱਥੀਂ ਪਈ, ਕੋਈ ਬੰਦਿਆਂ ਵਾਲੀ ਥੋੜੀ ਗੱਲ ਕੀਤੀ ਆ। ਵੇਖ ਲਾ, ਆਂਦੇ ਆ ਰਿਸ਼ਤੇ ਓਨਾ ਚਿਰ ਹੁੰਦੇ ਜਿੰਨਾ ਚਿਰ ਮਾਂ ਪਿਓ ਹੋਵੇ। ਚੱਲ ਜੇ ਮੇਰਾ ਪਿਓ ਨਹੀਂ ਸੀ, ਮਾਂ ਕਹਿਣ ਡਈ ਆ, ਮਾਂ ਤੇ ਮਤਈ ਆ। ਤੇ ਭਰਜਾਈ ਨੇ ਕਿਹੜੀ ਵੱਟੀ ਵਾਹੀ, ਕਿਤੇ ਫੋਨ ਨਹੀਂ ਕੀਤਾ, ਪੁੱਛਿਆ ਨਹੀਂ ਕਿਤੇ ਕਿੱਦਾਂ ਕਿੱਦਾਂ ਨਹੀਂ। ਤੇ ਮਾਂ ਦੇ ਵੀ ਲੱਛਣ ਵੇਖ ਲਾ। ਤੇ ਮੈਂ ਤੇ ਕਹਿਣ ਡਈ ਆ ਮੰਮੀ ਵੀ ਇਹਨਾਂ ਕੋਲ ਮੈਂ ਕਿੱਲਾ ਕਿਉਂ ਰਹਿਣ ਦਾਂ ਆਪਣਾ। ਹੁਣ ਮੈਨੂੰ ਪਤਾ ਤੇ ਲੱਗ ਹੀ ਗਿਆ ਇਹਨਾਂ ਦੇ ਲੱਛਣਾਂ ਨਾਲ, ਇਹਨਾਂ ਕੋਈ ਮੇਰੀ ਪੈਰਵਾਈ ਤੇ ਕੀਤੀ ਨਹੀਂ ਆ, ਵੀ ਲੜ ਘੁਲ ਕੇ ਗਈ ਆ, ਤੇ ਮੈਂ ਕਿਉਂ ਆਪਣੀ ਜ਼ਮੀਨ ਛੱਡਾਂ?
ਤੂੰ ਵੱਡੀ ਸ਼ਦੈਣ ਹੋਵੇਂਗੀ ਜੇ ਆਪਣੀ ਜ਼ਮੀਨ ਛੱਡੇਂਗੀ ਤੇ। ਲਿਆ ਵੇਚ, ਉੱਥੇ ਵੇਚ ਕੇ 30-35 ਲੱਖ ਦੀ ਹੋ ਜਾਣੀ ਉਹ, ਤੇ ਆਪਣੇ ਜਮ੍ਹਾਂ ਕਰਾ ਤੇ ਖਾਓ ਹੰਡਾਓ ਵਧੀਆ, ਐਸ਼ ਲੁੱਟੋ।
ਕਿਉਂ ਦੇਣੀ ਆ?
ਸਾਡਾ ਤੇ ਵਿਆਜ ਨਹੀਂ ਮੁੱਕਣਾ ਫਿਰ ਹਨਾ।
ਆਹੋ।
ਮੈਂ ਇਦਾਂ ਕਰਦੀ ਆ, ਮੈਂ ਜਾਵਾਂ ਤੇ ਮੂੰਹ ਤੇ ਸਿੰਗਾ ਪਹਿਲਾਂ ਜਾ ਕੇ, ਤੇ ਫਿਰ ਜੇ ਆਂਦੇ ਹੁੰਦੇ ਸਿੱਧੀ ਉਂਗਲੀ ਨਾਲ ਘਿਓ ਨਾ ਨਿਕਲੇ ਤੇ ਡੇਢੀ ਕਰਨੀ ਪੈਂਦੀ ਆ ਨਾ, ਸਿਆਣੇ ਆਂਦੇ ਆ, ਤੇ ਫਿਰ ਮੈਨੂੰ ਕਰਨੀ ਪੈਣੀ।
ਹਾਂ।
ਮੇਰਾ ਹੱਕ ਵਾ, ਜਿੰਨਾ ਮੇਰਾ ਭਰਾ ਦਾ ਨਾ ਓਨਾ ਹੀ ਮੇਰਾ ਵਾ, ਤੇ ਮੈਂ ਕਹਣਾ ਮੇਰਾ ਹਿੱਸਾ ਦੇ ਦਿਓ। ਮਿਲਣਾ ਮੁਲਣਾ ਹੈ ਨਹੀਂ ਇਹਨਾਂ ਹੁਣ ਮੈਨੂੰ।
ਨਹੀਂ ਨਹੀਂ, ਮੁਸ਼ਕਲ ਆ ਜਿਹੜੀ ਉਹਦੀ ਪੂਣੀ ਬਹਿਣੀ ਆ ਨਾ, ਤੇ ਜੋ ਕੁਛ ਉਹਨੇ ਹੱਥੀਂ ਇੱਥੇ ਖੜ ਕੇ ਤੇਰੇ ਨਾਲ ਕੀਤਾ, ਉਹ ਮਿਲਣ ਵਰਤਣ ਵਾਲੇ ਨੀ ਉਹ ਟੀਚੇ ਰਹਿੰਦੇ ਹੁੰਦੇ।
ਲੱਗ ਗਿਆ ਪਤਾ ਕਿੰਨੇ ਦਿਨ ਹੋਏ ਆ। ਹੈ ਤੇ ਸਾਡੀ ਵੇਖ ਲਾ ਉੱਥੇ ਕਿੱਦਾਂ ਵਿਚਾਰੀ ਡਈ ਕੁੜੀ ਹੈ ਖਬਣ ਦੇ ਨਾਲ ਕਹਿੰਦੇ ਘਾਉਂਦੇ ਹੀ ਉਹ, ਤੇ ਫਿਰ ਵੀ ਅਸੀਂ ਮਗਰ ਗਏ ਆ, ਭਾਵੇਂ ਜਿੱਦਾਂ ਮਰਜ਼ੀ ਟੁੱਟੇ ਭੱਜੇ ਹੈਗੇ ਆ, ਆਪਣੀ ਧੀ ਦੇ ਮਗਰ ਗਏ, ਦੁੱਖ ਆਇਆ।
ਹਾਂ। ਹਾਂ।
ਤੇ ਉਹ ਮੇਰੀ ਮਤੇਰ ਮੇਰੇ ਕੋ ਕਿਤੇ ਵੜੀ, ਕਿਤੇ ਫੋਨ ਕੀਤਾ ਵੀ ਤੈਨੂੰ ਮਾਰ ਕੁੱਟ ਕੇ ਘੱਲਿਆ, ਮੈਂ ਜਾਵਾਂ, ਮੇਰਾ ਜਵਾਈ ਕੀ ਆਂਦਾ, ਉਹਦੀ ਸੱਸ ਕੀ ਆਂਦੀ ਹੋਊਗੀ। ਹੈ ਮੈਂ ਤੇ ਰਹਿ ਗਈ ਨਾ ਸਾਰੀ ਉਮਰ ਤਾਨੇ ਮਿਹਣਾ ਜੋਗੀ।
ਉਹਨਾਂ ਦੀ ਡੀਕ ਹੀ ਨਾ ਕਰ, ਤੂੰ ਆਪ ਜਾ, ਨਾਲੇ ਉਹਨਾਂ ਦੀਆਂ ਅੱਖਾਂ ਖੁੱਲਣਗੀਆਂ।
ਇਦਾਂ ਹੀ ਕਰਦੀ ਆ, ਕਿੱਲਾ ਲਿਆ ਕੇ ਮੈਂ ਤੇ ਭਾਵੇਂ ਰਾਣੀ ਹਾਰ ਬਣਾ ਲਾਂ, ਜੋ ਮਰਜ਼ੀ ਬਣਾ ਲਾਂ, ਹਨਾ ਮੰਮੀ?
ਹਾਂ। ਹੋਰ? ਬਸ।
ਆਹੋ ਚਲੋ ਇਦਾਂ ਕਰਦੀ ਮੈਂ ਫਿਰ ਜਾਵਾਂ।
ਜਾ ਜਾ,
ਜੋਬ ਨੂੰ ਮੈਂ ਫੋਨ ਕਰ ਦੂੰਗੀ ਵੀ ਮੈਂ ਚੱਲੀ ਆ ਪੇਕੇ।
ਕੋਈ ਨੀ, ਉਹਨੂੰ ਦੱਸ ਜਾ।
ਆਹੋ ਮੰਮੀ ਨੂੰ ਬਣਾ ਦਾ ਚਾਹ ਤੇ ਤਿਆਰ ਬਾਅਦ ਚ ਹੀ ਹੁੰਨੀ ਆ, ਪਹਿਲਾਂ ਵੀਰ ਨੂੰ ਫੋਨ ਹੀ ਲਾ ਲਾਂ। ਹੈਲੋ, ਹਾਂ ਵੀਰ ਸਤਿ ਸ਼੍ਰੀ ਅਕਾਲ। ਠੀਕ ਠਾਕ ਅਸੀਂ ਵੀ, ਹਾਂ ਸਭ ਠੀਕ ਠਾਕ, ਤੁਸੀਂ ਠੀਕ ਠਾਕ ਜੇ? ਆਹੋ ਉਹ ਮੈਂ ਕਹਿਣ ਡਈ ਹਾਂ ਵੀ ਮੈਂ ਅੱਜ ਆਉਣਾ ਵਾ, ਤੇ ਉਹ ਕਾਗਜ਼ ਪੱਤਰ ਲਿਆਓ ਉੱਥੋਂ ਜਿੱਥੋਂ ਮਿਲਦੇ ਆ, ਕਚਹਿਰੀਆਂ 'ਚ ਮਿਲਦੇ ਕਿੱਥੇ, ਤੇ ਮੇਰੇ ਨਾਲ ਜਾਇਓ। ਆਹੋ ਤੇ ਪੈਲੀ ਦਾ ਕਰਦੀ ਹੇਠੀ ਜੇਠੀ, ਹੁਣ ਜਿਹੜੀ ਮੇਰੀ ਬਣਦੀ ਮੈਨੂੰ ਦੇ ਦਿਓ। ਲੈ ਹਿੱਸਾ ਬਣਦਾ ਕਿ ਮੇਰਾ? ਚੱਲ ਆਣ ਕੇ ਗੱਲ ਕਰਦੀ, ਤੂੰ ਕਾਗਜ਼ ਪੱਤਰ ਤਿਆਰ ਕਰ, ਮੈਂ ਬਹੁਤਾ ਚਿਰ ਰੁਕਣਾ ਨਹੀਂ ਆ। ਮੈਨੂੰ ਵੀ ਸੌ ਕੰਮ ਆਪਣੇ ਸਹੁਰਿਆਂ ਦੇ ਘਰ।
ਭੈਣ ਜੀ ਠੀਕ ਆ ਭੈਣਾ, ਕੋਈ ਨਹੀਂ, ਆ ਜਾਓ ਆ ਜਾਓ, ਘਰੇ ਹੀ ਆ ਸਾਰੇ ਜਣੇ ਘਰੇ।
ਦਵਾਈ ਕਿੱਥੇ ਰੱਖੀ ਮੇਰੀ?
ਹਾਂਜੀ ਚਲੋ ਠੀਕ ਜੇ।
ਕਿਹਨੂੰ ਡਿਆ ਕਹਿਣ?
ਆਹ ਕਹਿਣਾ ਗੁਣਾ ਕਿ ਤੁਹਾਡਾ ਸਿਆਪਾ ਕਰਨ ਡਿਆ ਆਗੇ
ਸਾਡਾ ਆਉਂਦੇ ਆ ਸਿਆਪਾ ਕਰਨ ਡਿਆ ਪਿਆ, ਏਡਾ ਭਖਿਆ ਕਿੱਥੋਂ ਆ ਗਿਆ ਤੂੰ?
ਭਖਿਆ। ਡਈ ਜੇ ਅਗਲੀ ਆਉਣ
ਕੌਣ?
ਕੁੜੀ ਤੇਰੀ।
ਹੈਂ?
ਆਹੋ।
ਕੀ ਕਰਨਾ?
ਕੀ ਕਰਨਾ ਅਗਲੀਆਂ ਦੀ, ਚੱਲ ਮੇਰੇ ਨਾਲ ਕਚਹਿਰੀ। ਜਦੋਂ ਤੇ ਤੁਹਾਨੂੰ ਉਦੋਂ ਕਿਹਾ ਸੀ ਕਰ ਲਓ ਫੋਨ ਫਾਨ ਹੈ, ਤੇ ਉਦੋਂ ਤੋਂ ਤੁਹਾਡੀ ਆਕੜ ਨਹੀਂ ਮਾਣ, ਤੁਸੀਂ ਚੜੀਆਂ ਸੀ ਤਾਂ ਸਮਾਨੇ ਵੀ ਨਾ ਅਸੀਂ ਨਹੀਂ ਕਰਨਾ, ਸਾਡਾ ਤਾਂ ਗੁੱਡੀ ਥੱਲੇ ਡਿੱਗਦੀ ਸਾਡੀ।
ਪੂਰੀ ਗੱਲ ਦੱਸ, ਐਵੇਂ ਨਾ ਏਦਾਂ ਕਰ, ਕੀ ਹੋਇਆ? ਡਰਾਈ ਜਾਂਦਾ ਤੂੰ।
ਫੋਨ ਆਇਆ ਵਾ ਤੇ ਇਹੋ ਹੀ ਗੱਲ, ਚੱਲ ਚੱਲੀਏ ਕਚਹਿਰੀ, ਉਹਨੇ ਨਾ ਕਿੱਲਾ ਕਰਾਉਣਾ, ਹੋਰ ਉਹਨੇ ਕੀ ਆਖਣਾ।
ਲੈ ਤੇਰੇ ਅੱਖੇ ਜਾਣ ਨੀ।
ਆ ਮਾਤਾ, ਸਾਰਾ ਕੁਝ ਤੇਰੇ ਕਰਕੇ ਹੋਇਆ। ਤੈਨੂੰ ਮੈਂ ਕਿਹਾ ਸੀ ਨਾ ਚੁੱਪ ਚਪੀਤੇ ਪੈਲੀ ਸਾਰੀ ਆਪਣੇ ਮੁੰਡੇ ਦੇ ਨਾਂ ਲਵਾ ਦੇ, ਲਵਾਈ ਹੁੰਦੀ ਅੱਜ ਟੈਨਸ਼ਨ ਨਹੀਂ ਸੀ ਹੋਣੀ। ਭੁਗਤ ਹੁਣ।
ਤੇ ਏਦਾਂ ਕਹੀਦਾ ਹੁੰਦਾ ਵਾ? ਪੈਲੀਆਂ ਏਦਾਂ ਮਿਲਦੀਆਂ ਜਦੋਂ ਤੂੰ ਮੇਰੇ ਸਿਰ ਤੇ ਚੜ ਕੇ ਨੱਚ ਕੇ ਕਹਿੰਨੀ ਆ ਤੂੰ।
ਕੀ ਗੱਲ ਆ, ਮਾਂ ਪਿਓ ਦੀ ਜਾਇਦਾਦ ਬੱਚੇ ਲੈਂਦੇ ਹੀ ਆ। ਆ ਹੁਣ ਆਣ ਕੇ ਉਹਨੇ ਵਿੱਚ ਲੱਤ ਅੜਾ ਦੇਣੀ ਆ ਤੇ ਫਿਰ ਲੈ ਜਾਣਾ ਉਹਨੇ ਵੰਡਾ ਕੇ ਹਿੱਸਾ।
ਲਾ ਤੜਾ ਦੇਣੀ ਨਹੀਂ, ਲਾ ਤੜਾਤੀ।
ਕਿਤੇ ਨੀ ਲੱਤ ਅੜਾਉਂਦੀ, ਐਵੇਂ ਨਾ ਡਰੀ ਜਾਓ ਤੁਸੀਂ।
ਮੇਰੀ ਸੁਣ ਲਓ, ਆਹੋ ਇੱਕ ਗੱਲ ਹੁਣ ਮੇਰੀ ਕੰਨ ਖੋਲ ਕੇ ਸੁਣ ਲਓ, ਜੋ ਮਗਰ ਹੋਇਆ ਸਾਰਾ ਕੁਝ ਭੁੱਲ ਜਾਓ ਤੇ ਬੰਦੇ ਦੇ ਪੁੱਤਾਂ ਨੂੰ ਜਦੋਂ ਉਹਨੇ ਆਉਣਾ ਨਾ ਤੇ ਸਮਝ ਲਓ ਵੀ ਮਗਰ ਕੱਖ ਹੋਇਆ ਹੀ ਨਹੀਂ, ਐਦਾਂ ਮਿੱਠੀਆਂ ਪਿਆਰੀਆਂ ਹੋ ਜਾਓ ਤੁਸੀਂ।
ਮੇਰੀ ਗੱਲ ਸੁਣੋ, ਇਹੋ ਗੱਲ ਸਹੀ ਆ।
ਆਹ
ਮਾਤਾ ਤੂੰ ਪੈ ਜਾ ਬੰਨ ਕੇ ਲੱਤ, ਤੇ ਮੈਂ ਤਾਂ ਕਹੂੰਗੀ ਮੰਮੀ ਤਿਲਕ ਕੇ ਡਿੱਗ ਗਈ ਸੀ ਨਾ, ਲੱਤ ਤੇ ਲੱਗ ਗਈ ਸੱਟ, ਤੇ ਧਿਆਨ ਹੀ ਨਹੀਂ ਗਿਆ ਉਹਨੂੰ ਫੋਨ ਲਾਉਣ ਦਾ ਇੰਨੇ ਦਿਨ।
ਕਲੈਣੀ ਦੀ ਜੀਭ ਵੇ ਕਿੱਡੀ ਮੈਨੂੰ ਮਾਰਨ ਨੂੰ ਕਿਤੇ ਆਂਦੀ ਓ ਸੁੱਟ। ਤੂੰ ਮੰਨ
ਉਹ ਕੱਖ ਨਹੀਂ
ਆਹੋ ਮਾਤਾ
ਲਾ ਹਾਂ।
ਹੁੰਦਾ, ਕੱਖ ਨਹੀਂ ਹੁੰਦਾ, 2 ਮਿੰਟ ਐਕਟਿੰਗ ਕਰਨ ਨਾਲ ਕੱਖ ਨਹੀਂ ਹੋਣਾ ਤੈਨੂੰ।
ਮੰਨ ਲਾ, ਆਖਾਂਗੇ ਮਹਾ ਮਰਦੀ ਮਰਦੀ ਬਚੀ ਆ। ਕਰ ਲਾ ਕਰ ਲਾ।
ਮੈਂ ਕਹੂੰਗੀ ਸ਼ੁਕਰ ਕਰ ਬਚਾਅ ਹੋ ਗਿਆ, ਅਸੀਂ ਪੈਲੀਆਂ ਤੈਨੂੰ ਕਿੱਥੋਂ ਦੇ ਦਈਏ, ਅਸੀਂ ਤੇ ਆਪ ਵਕਤ ਨੂੰ ਫੜੇ, ਸਾਡੇ ਤਾਂ ਆਪ ਪੈਸੇ ਲੱਗਣ ਡਏ, ਬਹਾਨਾ ਬਣ ਜੂਗਾ।
ਤੇ ਜੇ ਮੈਨੂੰ ਨਾ ਨਾ ਲੋਲੋ ਪਾਪਾ ਕੀਤਾ ਤੇ ਮੈਂ ਤੌਣੀ ਤੈਨੂੰ ਲਾਉਣੀ ਓ ਫਿਰ।
ਇੱਕ ਵਾਰੀ ਉਹ ਮਾਤਾ ਤੇਰੇ ਗਾੜੀ ਹੱਥ ਜੋੜੇ, ਇੱਕ ਵਾਰੀ ਮਿੱਠੇ ਪਿਆਰੇ ਹੋ ਕੇ ਆ ਉਹਨੂੰ ਇੱਥੋਂ ਤੋਰੀਏ, ਜੇ ਆ ਜੂਗੀ ਆ ਤੇ ਬਹਿ ਗਈ ਆ ਤੇ ਫੇਰ ਆਪਣਾ ਔਖਾ ਹੋਣਾ ਹੀ, ਮੁੜ ਕੇ ਮਗਰੋਂ ਵੇਖਾਂਗੇ ਆਪਾਂ ਕੀ ਕਰਨਾ।
ਤੇ ਕੀ ਕਰਨਾ ਹੁਣ ਦੱਸੋ?
ਇਹੋ ਹੀ ਕਰਨਾ ਤੇ ਲਿਆ ਮੈਂ ਦਵਾਈ ਦਿੰਨੀ ਤੁਹਾਨੂੰ ਤੇ ਖਾ ਕੇ ਆ ਲੱਤ ਬੰਨੋ। ਮੈਂ ਉਹ ਸੱਚ ਮੰਮੀ ਮੈਨੂੰ ਚੇਤਾ ਆਇਆ, ਲੱਤ ਬੰਨਣ ਨਾਲ ਤੇ ਕੁਝ ਨਹੀਂ ਹੋਣਾ, ਇਹ ਨਾ ਹੋਵੇ ਅਗਲੀ ਆਖੇ ਮੈਂ ਗੱਡੀ ਕਿਰਾਏ ਤੇ ਕਰਕੇ ਲੈ ਜਾਂਦੀ ਆ।
ਤੈਨੂੰ
ਹੱਥ ਬੰਨ, ਆਖੀ ਗੂਠਾ ਹੀ ਨਹੀਂ ਲੱਗਣਾ।
ਆਹੋ
ਕਿਹੜਾ ਬੰਨਾ ਆ?
ਇਹੋ ਹੀ ਇਹੋ ਇਹੋ
ਸੱਜਾ ਹੱਥ ਹੀ ਆਹੋ ਕੰਮ ਕਰਦਾ ਹੁੰਦਾ ਵਾ।
ਸੱਜਾ? ਹਾਂ ਹਾਂ ਹਾਂ।
ਆਖੀ ਮੈਨੂੰ ਸੱਟ ਲੱਗੀ, ਤੇਰੀ ਪੈਲੀ ਆ ਧੀਏ, ਤੇਰੇ ਕੋਲ ਹੀ ਜਾਣੀ ਆ। ਆ ਮੇਰਾ ਰਮਾਨ ਆ ਲੈਣ ਦੇ, ਰਮਾਨ ਆਉਂਦੇ ਆਉਂਦੇ ਬਥੇਰੇ ਦਿਨ ਲੰਘ ਜਾਂਦੇ ਹੁੰਦੇ ਆ।
ਤੇ ਕੀ ਬੰਨਾ, ਪੱਟੀ ਲਿਆ ਫਿਰ ਕੇ ਚੁੰਨੀ ਓਦਾਂ ਵਲੇਟ ਲਾ ਬਥੇਰੀ।
ਮੈਂ ਕਰਦੀ ਕੁਛ ਨਾ ਕੁਛ।
ਲਿਆ ਲਿਆ ਛੇਤੀ ਕਰ ਤੂੰ ਦਵਾ ਦਵਾ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਹਾਏ ਹਾਏ,
ਵੇਖ ਹਾਂ ਮੇਰੀਆਂ ਨੀਂਦਾਂ ਉਡਾ ਕੇ ਤੇ ਕਿੱਦਾਂ ਸਿੱਧੀ ਦੀ ਸਿੱਧੀ ਪਈ ਆ।
ਹਾਏ ਨੀ ਗਾਂਹ ਜਾ, ਕੀ ਹੋਇਆ ਵਾ?
ਸਤਿ ਸ੍ਰੀ ਅਕਾਲ।
ਹੈਂ? ਹਾਏ ਮਿਲੀ ਵੀ ਨੀ ਚੱਜ ਨਾਲ।
ਮਿਲ ਲਿਆ, ਮਿਲਣ ਵਾਲੇ ਲੱਛਣ ਨਹੀਂ ਕਰਦੇ ਤੁਸੀਂ। ਕਾਹਦੇ ਰਿਸ਼ਤੇ ਰਹਿ ਗਏ ਅੱਜ ਕੱਲ੍ਹ।
ਕੀ ਹੋਇਆ, ਗੁੱਸੇ ਆ?
ਕਿੱਥੇ ਆ ਵੀਰ ਵਰਿੰਦਰ? ਬਾਹਰੋਂ ਮਾਰੋ ਆਵਾਜ਼, ਮੁੜ ਕੇ ਕਚਹਿਰੀ ਬੰਦ ਹੋ ਜਾਣੀ, ਟਾਈਮ ਵੀ ਵਾਵਾ।
ਲੈ ਭੈਣ ਪਾਣੀ,
ਨਹੀਂ ਪਾਣੀ ਨਹੀਂ ਮੈਂ ਪੀਣਾ, ਪੀ ਕੇ ਆਈ ਆ।
ਹਾਏ ਹਾਏ ਇੰਨੀ ਗਰਮੀ ਆ। ਪੀ ਲਾ।
ਪਾਣੀ ਪੀ ਲੋ। ਕਿ ਦੱਸ ਪਾਣੀ ਨਾਲ ਕਾਹਦਾ ਗੁੱਸਾ ਵਾ, ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਲਿਆ ਮਿੰਦੇ ਤੇ ਨਹੀਂ ਪੀਣਾ ਤੇ।
ਛੇਤੀ ਕਰੋ, ਲਿਆਓ।
ਕਿੱਥੇ ਜਾਣਾ ਵਾ?
ਹਾਏ ਹਾਏ, ਗੱਲ ਕੀ ਹੋ ਗਈ ਆ?
ਪਤਾ ਨਹੀਂ ਕਿੱਥੇ ਜਾਣਾ, ਦੱਸਿਆ ਨਹੀਂ ਵਰਿੰਦਰ ਨੇ।
ਕੀ ਹੋਇਆ? ਵੇਖ ਲਾ ਖੂਨ ਸਫੇਦ ਹੋ ਗਿਆ ਈ ਓ।
ਆ ਖੂਨ ਤੇ ਤੁਸੀਂ ਪਾਣੀ ਕਰਕੇ ਰੱਖਤਾ ਵਾ, ਜਿੱਦਾਂ ਦਾ ਤੁਹਾਡੇ ਲੱਛਣ ਵਾ। ਹੁਣ ਕਿੰਨਾ ਟਾਈਮ ਹੋ ਗਿਆ ਮੈਨੂੰ ਇੱਥੋਂ ਗਈ ਨੂੰ, ਇੱਥੇ ਤੇ ਮੇਰਾ ਝਾਟਾ ਝੂਟਾ ਪੁੱਟ ਕੇ ਤੁਸੀਂ ਕੱਢਤਾ। ਚੰਗੀ ਹੋਏ ਮੇਰੀ ਸੱਸ ਵਿਚਾਰੀ ਜਿਹੜੀ ਲੈ ਗਈ ਹੈ, ਜਿਹਨੂੰ ਮੈਂ ਰਾਤ ਦਿਨ ਗਾਲਾਂ ਕੱਢਦੀ ਆ। ਹੈਂ ਤੇ ਤੁਸੀਂ ਜ਼ਰੂਰੀ ਨਹੀਂ ਸਮਝਿਆ ਵੀ ਕਿਤੇ ਫੋਨ ਕਰਕੇ ਪੁੱਛੀਏ ਕੁੜੀ ਕਿੱਦਾਂ ਕਿੱਦਾਂ ਨਹੀਂ। ਹੈਂ ਚੱਲ ਆਹ ਤੇ ਹੈਗੀ ਸੀ ਮਤਈ ਜਿੱਦਾਂ ਦੀ ਹੈਗੀ ਸੀ, ਤੂੰ ਤੇ ਮੇਰੀ ਆਪਣੀ ਹੈ ਨਾ।
ਨਿੱਕੀਆਂ ਮੋਟੀਆਂ ਗੱਲਾਂ ਕਿਹੜੇ ਘਰ 'ਚ ਨਹੀਂ ਹੁੰਦੀਆਂ? ਤੁਸੀਂ ਤੇ ਐ ਕਰਤਾ ਵੀ ਜਿੱਦਾਂ ਉਹਨੂੰ ਦੇਸ ਨਕਾਲਾ ਹੀ ਕਰਤਾ, ਮੁੜ ਕੇ ਜਾਣਾ ਹੀ ਨਹੀਂ, ਕਦੇਸਣ ਹੁੰਦੀ ਆ।
ਤੇ ਭੈਣ ਤੂੰ ਕਿਹੜਾ ਸਾਨੂੰ ਫੋਨ ਲਾ ਕੇ ਰਾਜੀ ਖੁਸ਼ੀ ਪੁੱਛੀ? ਤੂੰ ਵੀ ਪੁੱਛ
ਉਰੇ ਹੋ,
ਕਿ ਕੋਈ ਤੁਹਾਡੇ ਗੱਠੀ ਰੱਖੀ ਪੀੜ ਹੋਈ ਹੈ ਤੁਹਾਨੂੰ
ਸਕਦੀ ਹਾਂ, ਤੇਰੇ ਪੇਕਿਆਂ ਦਾ ਘਰ ਹੀ।
ਉਰੇ ਹੋ
ਪੁੱਛਦੀ?
ਨਹੀਂ ਬਹਿ ਜਾ, ਠੰਡੀ ਹੋ, ਕਿਉਂ ਇੰਨੀ ਤਪੀ ਆਈ ਆ?
ਜਾ, ਉਰੇ ਹੋ ਜਾ,
ਕਿਤੇ ਨਹੀਂ ਕੁਛ ਹੋ ਚੱਲਿਆ।
ਉਰੇ ਹੋ ਜਾ।
ਤੇ ਚਲੋ ਤੁਸੀਂ ਆਵਾਜ਼ ਮਾਰੋ, ਛੇਤੀ ਚੱਲੀਏ, ਟਾਈਮ ਬਹੁਤ।
ਆ ਜਾਂਦੇ ਆ, ਆ ਜਾਂਦੇ ਆ, ਇੱਥੇ ਹੀ ਆ, ਕਿਤੇ ਨਹੀਂ ਗਿਆ।
ਆਹ
ਜਾਣਾ ਕਿੱਥੇ ਆ
ਸਬਰ ਕਰ, ਚਾਹ ਪਾਣੀ ਪੀ, ਰੋਟੀ ਪਾਣੀ ਖਾ।
ਤੇਰੀਆਂ ਮੇਰੇ ਘਰ ਰੋਟੀਆਂ ਤੇ ਬਥੇਰਾ ਮੇਰਾ ਘਰ ਚਾਹ ਪਾਣੀ ਚੱਲਦਾ, ਲੰਗਰ ਲੱਗਾ ਰਹਿੰਦਾ ਗੁਰੂ ਦਾ ਤੇ ਬਥੇਰਾ ਖਾਣੇ ਆ। ਤੁਹਾਡੀਆਂ ਚਾਹਾਂ ਤੇ ਨਹੀਂ ਆਈ ਤੇ ਨਾ ਤੁਹਾਡੇ ਲੰਗਰ ਤੇ ਆਈ ਆ। ਹਾਂ
ਤੇ ਹੋਰ ਸੁਣਾ ਤੂੰ, ਭਾਜੀ ਦੀ ਸੁਣਾ, ਠੀਕ ਰਹਿੰਦਾ ਹੁਣ?
ਸਾਰੇ ਠੀਕ ਵਾ। ਹੁਣ ਕੀ ਮਤਲਬ? ਕੀ ਮਤਲਬ ਨਹੀਂ ਹੁਣ?
ਉਹ ਨਹੀਂ, ਮੈਂ ਕਿਹਾ ਕਦੀ ਕਦੀ ਹੋ ਜਾਂਦੀ ਹੈ ਗੁੱਸੇ ਰਾਜੀ।
ਦਵਿੰਦਰ? ਨਹੀਂ,
ਉਹ ਤੇ ਸਾਰਿਆਂ ਚ ਹੁੰਦੀ, ਜਿੱਥੇ ਦੋ ਭਾਂਡੇ ਖੜਕਦੇ ਹੀ ਆ। ਮਹਾਂ ਜੇ ਦਾਦੀ ਭਾਜੀ ਦੀ ਸੁਣਾ ਹੁਣ, ਇਹ ਭਾਜੀ ਤੇ ਸੋਨੇ ਵਰਗਾ, ਉਹਦੇ ਨਾਲ ਦਾ ਤੇ ਬੰਦਾ ਹੀ ਨਹੀਂ ਕੋਈ।
ਇੱਧਰ ਵੇਖ,
ਹਾਂ ਤੂੰ ਦੱਸ।
ਕਿੱਥੇ ਸੁੱਚ ਤੇਰਾ ਗਲਤ ਨੱਪਿਆ ਗਿਆ? ਤੂੰ ਇੰਨੀ ਤੱਤੀ ਕਿਉਂ ਆਈ ਆ?
ਤੱਤੀ ਬਸ ਤੁਸੀਂ ਕੀਤਾ, ਤਪਦੀ ਮਿੱਟੀ ਰੱਬ ਨੇ ਮੈਨੂੰ ਲਾਈ, ਆਪ ਤੇ ਕਿਤੇ ਨਜ਼ਾਰੇ ਨਾਲ ਲੰਮੇ ਪਈ ਆ, ਜਿੱਦਾਂ ਪਤਾ ਨਹੀਂ ਕਿਤੇ ਜ਼ਿਆਦਾ ਸੀਰੀਅਸ ਹੁੰਦੀ ਆ।
ਹਾਏ ਹਾਏ, ਨਜ਼ਾਰੇ ਨਾਲ ਨਹੀਂ ਕਿਤੇ ਵੀ ਪਈ ਨਹੀਂ ਭੈਣਾ, ਵੇਖ ਤੇ ਸਹੀ, ਵੇਖ ਅਸੀਂ ਤੇ ਵਕਤ ਨੂੰ ਫੜੇ ਆ।
ਕੀ ਹੋਇਆ ਵਾ? ਚੰਗਾ ਭਲਾ।
ਆ ਵੇਖ, ਉਹਦੇ ਤੇ ਹੱਥ ਤੇ ਸੱਟ ਲੱਗ ਗਈ, ਡਿੱਗ ਗਈ ਸੀ, ਅਸੀਂ ਤੇ ਵਕਤ ਨੂੰ ਫੜੇ ਆ ਉਦਣ ਦੇ।
ਹਾਏ ਮੈਂ ਮਰ ਜਾ।
ਨੀ ਤੂੰ ਕਿਤੇ ਵੇਖਿਆ ਹੀ ਨਹੀਂ, ਤੂੰ ਆਣ ਕੇ ਬੋਲਣ ਬਹਿ ਗਈ, ਤੈਨੂੰ ਮਾਂ ਨਹੀਂ ਦਿਖੀ।
ਹਾਏ ਮੰਮੀ ਕੀ ਹੋਇਆ ਵਾ?
ਰਹਿਣ ਦੇ, ਜਾ ਤੂੰ ਲੜ ਲਾ ਪਹਿਲਾਂ, ਜਾ ਲੜ ਲਾ, ਜਾ ਲੜ ਲਾ।
ਹਾਏ ਦੱਸ ਤੇ ਸਹੀ। ਨੀ ਕੀ ਹੋਇਆ? ਕੁੱਟਿਆ ਈ ਤੂੰ?
ਨੀ ਜਾ ਨੀ ਭੈਣਾ, ਰਹਿਣ ਦੇ, ਅਸੀਂ ਕਿਹੜੀ ਗੱਲੋਂ ਕੁੱਟਣਾ ਸੀ, ਮਾਂ ਵਾ ਸਾਡੀ, ਅਸੀਂ ਕੁੱਟਦੇ ਆ।
ਜਾਣ ਹਾਂ ਜਾਣਦੀ ਮੈਂ ਸਾਰਾ, ਮੈਂ ਵਾਂ ਤੇਰੀ ਸਾਰਾ ਜਾਣਦੀ ਆ। ਉੱਥੇ ਤੇ ਗੋਡੇ ਥੱਲੇ ਰੱਖਣ ਨੂੰ ਫਿਰਨ ਡਈ ਹਾਂ ਉਦਣ।
ਪੈਰ ਤਿਲਕ ਗਿਆ ਸੀ ਬਾਥਰੂਮ 'ਚ ਤੇ ਹੱਥ ਆ ਗਿਆ ਥੱਲੇ, ਵੱਜਾ ਜ਼ੋਰ ਦੀ ਤੇ ਸੱਟ ਲੱਗ ਗਈ ਆ।
ਕਿੰਨੀ ਵਾਰੀ ਤੈਨੂੰ ਆਖਿਆ ਵਾ ਵੀ ਛੱਡ ਦੇ ਜ਼ਿੰਮੇਵਾਰੀਆਂ, ਨਹਾ ਧੋ ਕੇ ਰਮਾਨ ਨਾਲ ਮੰਜੇ ਤੇ ਵਿਆਹ ਕਰ, ਸੋਹਣੇ ਕੱਪੜੇ ਪਾ ਕੇ।
ਨੀ ਭੈਣਾ, ਬਾਥਰੂਮ 'ਚੋਂ ਹੀ ਡਿੱਗੀ ਆ, ਉੱਥੇ ਕਿਤੇ ਪੋਚੇ ਤੇ ਨਹੀਂ ਲਾਉਣ ਡਈ, ਬਾਥਰੂਮ 'ਚ ਪੈਰ ਤਿਲਕ ਕੇ ਆਖੀ ਜਾਨੀ ਆ।
ਅੱਗ ਲੱਗੀ ਤੈਨੂੰ। ਹੁਣ ਮੈਨੂੰ ਕੀ ਪਤਾ, ਮੈਂ ਕਿਹੜੇ ਤੁਹਾਨੂੰ ਕੈਮਰੇ ਲਵਾ ਕੇ ਦਿੱਤੇ ਵੀ ਉੱਥੇ ਮੇਰੇ ਘਰ ਟੀਵੀ ਲੱਗਾ ਤੇ ਮੈਂ ਵੇਹਨੀ ਆ ਵੀ ਮਾਂ ਮੇਰੀ ਕੀ ਕਰਦੀ ਕੀ ਨਹੀਂ। ਕੀ ਪਤਾ ਤੂੰ ਕੀ ਕੋਈ ਕਰਾਉਣੀ ਇਹਦੇ ਕੋਲ, ਜੇ ਤੇਰੀ ਜ਼ੁਬਾਨ ਐਡੀ ਸਭ ਕੁਝ ਕਰਾਉਂਦੀ ਹੋਏਗੀ। ਮਾਤਾ ਕਰਾਉਂਦੀ ਕੰਮ ਤੇਰੇ ਕੋਲ ਹੈ? ਹਾਂ ਹਾਏ ਤਾਂ ਹੀ ਡਿੱਗੀ ਆ। ਕੀ ਕਰਦੀ ਆ ਬਾਥਰੂਮ 'ਚ? ਕੀ ਕਰਦੀ?
ਚੱਲ ਦੱਸੋ ਕਿਵੇਂ ਡਿੱਗੇ ਹੋ, ਦੱਸਿਓ ਮਾੜਾ ਜਿਹਾ ਕਿਵੇਂ ਡਿੱਗੇ ਹੋ?
ਕੀ ਐ ਊਂ ਐ, ਕੀ ਹੋ ਗਿਆ ਤੈਨੂੰ?
ਪੀੜ ਹੁੰਦੀ ਆ।
ਨਹੀਂ ਕੁਝ ਨਹੀਂ ਹੋਇਆ, ਡਾਕਟਰ ਨੇ ਪ੍ਰਸ਼ਨ ਦੱਸਿਆ ਹੀ ਤੇ ਪੈਸੇ ਹੱਥੋਂ ਸਾਡੇ ਕੋਲ ਕਿਰਾਇਆ ਨਹੀਂ ਜਾਣ ਡਿਆ।
ਹਾਏ ਮੈਂ ਮਰ ਜਾ, ਐਡਾ ਵੱਡਾ ਦੁੱਖ ਲਵਾ ਲਿਆ ਹੱਥ ਤੇ।
ਹੋਰ ਕਿਤੇ ਫੋਨ ਕਰਨਾ ਛੱਡਿਆ ਤੂੰ ਤੇ ਆਉਂਦੀ ਕਿਤੇ ਝਾਟਿਆਂ ਹੱਡਿਆਂ ਨੂੰ ਪੈ ਗਈ ਆ।
ਆਹ ਕਿਤੇ ਰਾਜੀ ਨਹੀਂ, ਕਿਤੇ ਖੁਸ਼ੀ ਨਹੀਂ, ਤੂੰ ਤੇ ਮਾਂ ਦਾ ਨਹੀਂ ਪੁੱਛਣ ਡਈ, ਹੋਰ ਕਿਸੇ ਦਾ ਤੂੰ ਕੀ ਪੁੱਛਣਾ।
ਨੇ ਜਾ ਨੀ। ਹਾਏ ਮੰਮੀ
ਪਾਣੀ ਤੂੰ ਲਾਗੇ ਕੱਲੀ ਪੀ ਗਈ ਤੇ ਮੈਂ ਘੁੱਟ ਮੰਗਦੀ ਰਹਿ ਗਈ ਏਦਾਂ ਕਰਕੇ।
ਜਾ ਨੀ, ਪਾਣੀ ਲਿਆ ਦੀਪ ਲਿਆਉਂਦੀ ਆ। ਮੈਨੂੰ ਸੱਚ ਦੱਸ ਦੇ, ਜੇ ਤੇ ਇਹਨੇ ਤੈਨੂੰ ਧੱਕਾ ਮੁੱਕੀ ਕੀਤੀ ਆ ਤੇ ਮੈਂ ਹੁਣੇ ਇਹਦੇ ਨੂੰ ਜੂੰਡਾ ਫੜ ਕੇ ਮੈਂ ਇੱਥੇ ਲੰਮੇ ਪਾ ਲੈਣੀ। ਤੇ ਡਾਕਟਰ ਕੀ ਆਂਦੇ ਆ?
ਕਹਿੰਦੇ ਵੀ ਇੱਥੋਂ ਖੋਲਿਆ ਸੀ।
ਆ ਲੋ ਮੰਮੀ ਪਾਣੀ ਪੀਓ।
ਲੈ ਪਾਣੀ ਪੀ।
ਲੈ ਮੈਂ ਪੀ ਲਾ, ਫੇਰ ਹੀ ਤੈਨੂੰ ਦੱਸਦੀ ਆ।
ਹਾਂ ਫੇਰ ਹੀ ਦੱਸਦੀ, ਪੀ ਲੈ ਕੜ ਪਾਣੀ ਪੀ ਲੈ। ਕਦੇ ਪਾਣੀ ਤੋਂ ਵੀ ਧਿਆਈ ਮਾਰੀ ਤੂੰ, ਉਹਦਾ ਖਿਆਲ ਤੇ ਰੱਖ, ਜੇ ਮੰਜੇ ਤੇ ਪੈ ਗਈ ਆ ਤਾਂ ਕਿੰਨੇ ਸਾਹਮਣਾ ਹੁੰਦਾ ਵਾ।
ਧੀਆਂ ਤੇ ਬਗਾਨਾ ਧਿਰ ਹੁੰਦੀਆਂ ਵਾ, ਸਹੁਰੇ ਘਰ ਆਪਣੇ ਸੱਸਾਂ ਸੇਵਾ ਕਰਦੀਆਂ।
ਉਹ ਬਥੇਰਾ ਸਾਂਭਣ ਡਈ ਆ। ਹੁਣ ਮੰਮੀ ਤੇਰੇ ਆਇਆ ਜੋ ਮਰਜ਼ੀ ਆਖਣ, ਉਦੋਂ ਦੀ ਮਹੀਨਾ ਹੋ ਗਿਆ, ਮੈਂ ਹੀ ਵਕਤ ਨੂੰ ਫੜੀ ਆ।
ਕੀ ਆਂਦੇ ਡਾਕਟਰ ਫਿਰ ਹੁਣ ਦੱਸ ਮਾਤਾ?
ਆਖਣਾ ਕੀ ਆ, ਕਹਿੰਦੇ ਗੂਠਾ ਵੱਢ ਦੇਣਾ ਵਾ।
ਹਾਂ ਹਾਂ, ਕਿਉਂ?
ਸੱਟ ਜੀ ਲੱਗੀ ਕਰੁਖੀ।
ਮੇਰੀ ਗੱਲ ਸੁਣ ਮੰਮੀ, ਜੇ ਮਤਲਬ ਅੰਗੂਠਾ ਵੱਢਿਆ ਜਾਊਗਾ ਤੇ ਭਲਾ ਜਦੋਂ ਆਪਾਂ ਮਤਲਬ ਕੋਈ ਸੈਨ ਕੋ ਕਰਨਾ ਹੋਵੇ ਤੇ ਅੰਗੂਠਾ ਕਿਹੜਾ ਲੱਗਦਾ ਭਲਾ? ਆਹ ਲੱਗਦਾ ਕਿਆ
ਇਹ ਨਹੀਂ, ਇਹੋ ਲੱਗਦਾ ਵਾ, ਇਹੋ ਹੀ ਲੱਗਦਾ ਵਾ।
ਹੈ? ਅੰਗੂਠਾ ਗਲ ਗਿਆ ਵਾ?
ਨਹੀਂ, ਉਦਾਂ ਹੀ ਉਹਨਾਂ ਕੋ ਐਕਸਰਾ ਕੀਤਾ ਵਾ।
ਹਾਂ, ਚਲ ਕੋਈ ਨਹੀਂ, ਬਾਅਦ ਚ ਵਢਾਵਾਂਗੇ ਹੱਥ।
ਕਿਉਂ?
ਹਾਂ, ਪਹਿਲਾਂ ਮੈਂ ਕਿਹਾ ਕਾਰਵਾਈ ਕਰਦੀ, ਮੁੜ ਕੇ ਜਦੋਂ ਆ ਵੱਢਿਆ ਗਿਆ ਤੇ ਤੂੰ ਆਪ ਆ ਗੁੱਟ ਥੋੜੀ ਲਾਉਣਾ ਏਦਾਂ।
ਕਾਹਦੀ? ਕਿੱਥੇ ਲਾਉਣਾ, ਕੀ ਕਰਨ ਲਾਉਣਾ ਵਾ?
ਮੰਮੀ ਪੈਲੀ ਲੈਣੀ ਆ ਮੈਂ ਆਪਣੀ ਹਿੱਸੇ ਦੀ।
ਹੈਂ?
ਆਹੋ। ਹਾਏ ਹਾਏ, ਕੀ ਹੋਇਆ ਵਾ?
ਆਏ ਆਏ, ਪੀੜਕ ਨਹੀਂ ਹੁੰਦੀ ਉੱਠੇ ਨੂੰ। ਨਹੀਂ,
ਚੱਲ ਕੋਈ ਨਹੀਂ। ਹਾਏ ਰਾ
ਏਦਾਂ ਆ, ਜਦੋਂ ਮੰਮੀ ਹਾਏ ਹਾਏ ਕਰਦੇ ਆ, ਫਿਰ ਕੁੜੀ ਵੀ ਵੇਖ ਕੇ ਆ ਹੋਰ ਤਰ੍ਹਾਂ ਕਰਦੀ ਆ, ਦਾਦੀ ਨੂੰ ਵੇਖ ਕੇ ਆ, ਫਿਰ ਇਹਨੂੰ ਵੀ ਉਹ।
ਕੁੜੀ
ਮੰਮੀ ਲੰਮੇ ਪੈ ਜਾਓ ਤੁਸੀਂ, ਮੈਂ ਨਹੀਂ ਆ।
ਕੁੜੀ ਅੱਧੀ ਹੋ ਗਈ, ਵੇਖ ਲਾ, ਰੰਗ ਰੂਪ ਨਹੀਂ ਰਹਿ ਗਿਆ।
ਆ ਵੇਖ ਲਾ, ਤੂੰ ਤੇ ਕਿਤੇ ਵੇਖਿਆ ਹੀ ਨਹੀਂ ਸਾਡੇ ਵੱਲ।
ਵੇ ਚੱਲ ਇਹ ਛੱਡ, ਸੱਸ ਮੇਰੀ ਬੜੀਆਂ ਗੱਲਾਂ ਕਰਦੀ ਸੀ, ਬਾਹਾਂ ਮਾਰ ਮਾਰ ਕੇ ਕਹਿੰਦੀ ਸੀ ਉਹਦੀਆਂ ਨੀ ਤੇ ਦਾਦੇ ਦਾੜੀ ਅੱਗੇ ਇਹਨੂੰ ਫੜ ਕੇ ਕਹਿੰਦੀ ਮੈਂ ਵੇਖੀ ਕਿੱਦਾਂ ਇਹਨੂੰ ਲੱਤ ਥੱਲੇ ਲੈਂਦੀ ਤੈਨੂੰ।
ਕਿਹਨੂੰ ਕੀ ਕਰਨ
ਤੇ ਤੂੰ ਕੁੱਟਿਆ ਮਾਰਿਆ ਤੁਸੀਂ ਮੈਨੂੰ ਜਿੱਦਣ ਤੂੰ ਮਗਰ ਦੀ ਉਦੋਂ ਦੀਆਂ ਗਈਆਂ ਨਹੀਂ ਆ।
ਕਹਿ ਗਈ?
ਕਹਿ ਗਈ ਕਿ ਤੇ ਮੈਂ ਬਥੇਰਾ ਕੋ ਬੋਲਿਆ ਜਿੰਨੇ ਜੋਗੇ ਆ ਗਈ।
ਤੇ ਤੇਰੀ ਜੀਭ ਕਿੱਥੇ ਸੀ? ਹਾਏ ਮੈਂ ਮਰ ਜਾ। ਉਹਦੇ ਦਾਦੀ ਦਾੜੀ ਹੱਗਿਆ, ਉਹਦੇ ਪਿਛਲਿਆਂ ਦੇ, ਉਹਦੇ ਅਗਲਿਆਂ ਦੇ, ਉਹਦੇ ਕਿਹਦਾ ਕਿਹਦਾ ਨੌਲਾ ਹੁਣ ਮੈਂ ਦੱਸ ਕੀ ਕੀ ਨੌਲਾ?
ਹਾਂ ਮੇਰੀ
ਹਾਏ ਮੰਮੀ, ਹੱਥ ਦੁਖ ਜੂ।
ਆਏ ਹਾਏ ਨੀ, ਪਹਿਲਾਂ ਨਹੀਂ ਦੱਸਿਆ।
ਹਾਏ, ਹੱਥ ਦੁਖਦਾ ਵਾ, 20 ਵਾਰੀ ਕਿਹਾ ਨਾ ਜ਼ੋਰ ਜ਼ੋਰ ਦੀ ਹੱਥ ਤਾਂ ਨੂੰ ਕਰਿਆ ਕਰੋ।
ਫਿਰ ਜੇ ਕੋਈ ਦਾਦੇ ਦਾੜੀ ਨਮਲੇ ਤੇ ਫਿਰ ਕਿੱਦਾਂ ਲੜਨਾ ਚਾਹੀਦਾ? ਤਾਰੀ ਚਾਹ ਲਿਆ ਕੁੜੀ ਵਾਸਤੇ।
ਓਹੋ,
ਦੂਜੇ ਹੱਥ ਨਾਲ ਵੀ ਗੱਲ ਕਰ ਲਈਦੀ ਆ।
ਹਾਏ ਨੀ, ਪਤਾ ਕੀ,
ਭੈਣ, ਚਾਹ ਪੀਏਂਗੀ ਕਿ ਰੋਟੀ ਖਾਏਂਗੀ, ਪਹਿਲਾਂ ਹੀ ਦੱਸ ਦੇ ਮੈਨੂੰ।
ਚਾਹ ਲੈ ਆ, ਰੋਟੀ ਪਤਾ ਜਿੰਨੀ ਕੁ ਤੂੰ ਬਣਾਉਣੀ ਆ।
ਲੈ ਦੱਸ, ਤੂੰ ਗੱਲ ਕਰ। ਹਾਂ, ਮੈਂ ਹੁਣੇ ਆਲੂ ਵਾਲੇ ਪਰੌਂਠੇ ਲਾ ਲੈਣੀ।
ਨਹੀਂ ਮੈਂ ਤੇ
ਮੈਨੂੰ ਕਚੀਚੀਆਂ ਬੜੀਆਂ ਚੜਨ ਡਈਆਂ ਈ ਓ। ਆਏ ਹਾਏ ਨੀ ਮੈਂ ਮਰ ਜਾ, ਚੰਗੇ ਵੇਲੇ ਤੂੰ ਦੱਸ ਦਿੰਨੀ ਆ। ਵੇਖ ਲੈ ਇਹੋ ਜੀ ਹੋਵੇ ਧੀ। ਚੱਲ ਜਿਹੜਾ ਮੇਰਾ ਦੁੱਖ ਸੁੱਖ ਤੇ ਸੁਣਦੀ ਨਾ ਤੂੰ ਆਣ ਕੇ। ਇਹਨੇ ਤੇ ਕਿਤੇ ਉੱਤੇ ਉਹ ਨਾ ਡਈ, ਮੈਂ ਚੁੱਲ੍ਹੇ ਗੜੀ ਹੱਥ ਸੇਕਣ ਡਈ, ਰੋਟੀਆਂ ਪਕਾਉਂਦੀ ਪਕਾਉਂਦੀ ਨੇ ਆਹ ਵੇਲਣਾ ਉੱਤੇ ਮਾਰਿਆ ਇਹਨੇ।
ਹਾਏ, ਸਿੱਧੀ ਸਿੱਧੀ ਦੱਸ ਹਾਂ ਵੀ ਮੇਰੇ ਵੇਲਣਾ ਮਾਰਿਆ ਤੇ ਮੇਰਾ ਹੱਥ ਤੋੜਿਆ ਵਾ।
ਨਹੀਂ ਨਹੀਂ,
ਹਾਂ ਹਾਂ ਮਾਤਾ, ਦਾਲ 'ਚ ਕੁਝ ਕਾਲਾ ਲੱਗਣ ਡਿਆ ਮੈਨੂੰ।
ਮੈਂ ਤੇ
ਤੇਰੇ ਉਹਨੇ ਕੁਛ ਮਾਰਿਆ ਤਾਂ ਤੇਰੇ ਸੱਟ ਲੱਗੀ, ਹੋਰ ਤੇ ਤੇਰੇ ਕਿਤੇ ਲੱਗੀ ਨਾ। ਆ ਲੀੜੇ ਗੰਦੇ ਇੰਨੇ ਪਾਏ, ਕੀ ਗੱਲ ਆ?
ਕਿਹਦੇ ਕੋਲ ਦਵਾਂ ਤੂੰ ਇੱਥੇ ਕਦੋਂ
ਆਹ ਜਿਹੜੀ ਬੁਰਸੇ ਵਰਗੀ ਤੁਰੀ ਫਿਰਦੀ ਆ, ਗੱਲਾਂ ਕਰਨ ਨੂੰ ਤੇ ਮਹੀਨਾ ਸਾਂਭੀ ਮੈਂ ਦੱਸਣ ਡਈ ਆ, ਤੇ ਨਰਕ ਤੇਰੇ ਗਲ ਪਾਇਆ। ਹੁਣੇ ਮੇਰੀ ਸੱਸ ਆ ਜੇ, ਉਹਦਾ ਤਾਂ ਨੱਕ ਕਿੰਨਾ ਉੱਚਾ, ਦਿਹਾੜੀ ਦੇ ਦੋ ਸੂਟ ਬਦਲਦੀ।
ਰੱਖਿਆ
ਹਸੀ ਬਣ, ਕੀ ਹਾਲ ਜੇ?
ਸਤਿ ਸ੍ਰੀ ਅਕਾਲ ਵੀਰ, ਠੀਕ ਆ?
ਵਧੀਆ।
ਵੀਰ ਮੈਂ ਕਦੋਂ ਦੀ ਡੀਕਣ ਡਈ ਤੇ ਤੂੰ ਅਜੇ ਤੱਕ ਤਿਆਰ ਹੀ ਨਹੀਂ ਹੋਇਆ।
ਉਹ ਤਿਆਰ ਕੀ ਹੋਣਾ ਸੀ, ਮੈਂ ਹੁਣ ਤੁਹਾਨੂੰ ਕੀ ਦੱਸਾਂ।
ਬਾਈ ਕਿਆ ਕੀ ਹੋਇਆ?
ਓਏ ਉਹ ਬੰਦਾ ਮਿਲਿਆ ਬਾਹਰ, ਉਹਨੂੰ ਦੱਸਿਆ ਸੀ ਕਚਹਿਰੀ ਬਾਰੇ, ਤੇ ਉਹ ਕਹਿੰਦਾ ਸੀ ਛੁੱਟੀ ਅੱਜ ਕਚਹਿਰੀ 'ਚ ਆ।
ਹੈਂ? ਕਿਹੜੀ ਕਚਹਿਰੀ?
ਕਚਹਿਰੀ ਦੱਸਿਆ ਨੀ ਵੀਰ ਨੇ ਤੈਨੂੰ?
ਕਿਹੜੀ ਕਚਹਿਰੀ?
ਮੈਂ ਤੇ ਫੋਨ ਉੱਥੋਂ ਹੀ ਕੀਤਾ ਸੀ ਵੀ ਕਾਗਜ਼ ਕੂਗਜ਼ ਕਰੋ ਇਕੱਠੇ ਤੇ ਚਲੋ ਕਚਹਿਰੀ ਚ ਲਾ ਕੇ ਅੰਗੂਠਾ ਕੱਢ ਤੇ ਮੇਰੇ ਨਾਂ ਜ਼ਮੀਨ ਲਿਖਤੀ ਪੜਤੀ ਕਰ ਲਓ ਸਾਰੀ, ਤੇ ਮੇਰੇ ਜਿਹੜਾ ਹਿੱਸੇ ਦਾ ਕਿੱਲਾ ਮੈਨੂੰ ਦੇ ਦਿਓ।
ਤੇ ਤੂੰ ਮਿਲਣਾ ਵਰਤਣਾ ਨਹੀਂ ਸਾਨੂੰ?
ਤੇਰੇ ਜੀਂਦੇ ਜੀ ਨੀ ਕੋਈ ਮੈਨੂੰ ਪੁੱਛਣ ਡਿਆ, ਤੇ ਜਦੋਂ ਤੂੰ ਮਰ ਗਈ ਮੈਨੂੰ ਕਿਹਨੇ ਪੁੱਛਣਾ?
ਹਾਏ ਨੀ, ਹਾਏ ਨੀ, ਤੂੰ ਏਦਾਂ ਕਿਉਂ?
ਮਾਤਾ ਵੇਖੀ ਹੱਥ ਨਾ ਧੋ ਜੇ, ਕੀ ਕਰਨ ਡਈ ਆ ਤੂੰ?
ਉਹ ਰਹਿੰਦਾ ਵਾ ਪਿਆਰ ਆਉਣਾ ਧੀ ਨਾਲ, ਕੀ ਕਰਾਂ, ਆਪਣਾ ਥੋੜਾ ਹੀ ਦੁੱਖ ਸੁੱਖ
ਉਹ ਚੱਲ ਕੋਈ ਨਹੀਂ ਆ,
ਵੀਰ ਤਿਆਰ ਹੋ ਫਿਰ।
ਵੇਖੀਦਾ।
ਤਿਆਰ ਹੁੰਨੇ ਆ, ਅੱਜ ਤੇ ਕਚਹਿਰੀ ਬੰਦ ਹੈ, ਸਵੇਰੇ ਚੱਲ ਜੀ ਮੇਰੀ ਭੈਣ, ਤੂੰ ਕੋਈ ਗੱਲ ਨਹੀਂ ਆ, ਚਿੰਤਾ ਕਰਦੀ ਆ, ਕਰ ਦੇਣਾ ਤੇਰੇ ਨਾਂ, ਭਾਵੇਂ ਮੇਰੇ ਵਾਲੀ ਜ਼ਮੀਨ ਵੀ ਲੈ ਜਾ। ਹੋਰ ਦੱਸ ਹੈਂ, ਤੇਰੇ ਨਾਲੋਂ ਕਿਤੇ ਪੈਲੀ ਚੰਗੀ ਹੈ, ਜ਼ਮੀਨ ਚੰਗੀ ਤੇਰੇ ਨਾਲੋਂ ਕਿਤੇ? ਭੈਣਾਂ ਨਾਲੋਂ ਕਿਤੇ ਜ਼ਮੀਨਾਂ ਚੰਗੀਆਂ ਹੁੰਦੀਆਂ ਨੇ? ਦੱਸ ਮੈਨੂੰ। ਨਿੱਕੇ ਨਿੱਕੇ ਇਕੱਠੇ ਇੱਕੇ ਵਿਹੜੇ 'ਚ ਖੇਡਦੇ ਰਹੇ ਆ, ਉਹੀ ਭੈਣ ਆ ਤੂੰ, ਮੈਂ ਤੇਰਾ ਭਰਾ। ਵੰਡਿਆ ਕੋ ਆਪਣਾ? ਦੱਸਦੀ ਨਹੀਂ ਆ। ਇਹੋ ਜਿਹੀ ਭੈਣ ਤੋਂ ਤਾਂ ਮੈਂ ਸਾਰੀ ਜਾਇਦਾਦ ਵਾਰਦਾ, ਇਹ ਕਿਹੜੀ ਗੱਲ ਆ? ਐਦਾਂ ਨਾ ਕਰਿਆ ਕਰ, ਕੋਈ ਨਹੀਂ ਆਪਾਂ ਚੱਲ ਜਾਂਗੇ ਸਵੇਰੇ।
ਪਿਸਣ ਡੈ ਗਈ, ਪਿਸਣ ਡੈ ਪਈ।
ਉਹ ਕੋਈ ਗੱਲ ਨਹੀਂ ਆ।
ਨਹੀਂ, ਏਦਾਂ ਕਿਉਂ ਕਰਦੀ ਆ? ਪੈਲੀ ਤੇਰੀ ਆ, ਤੇਰੀ ਰਹਿ ਜਾਣੀ ਆ, ਅਸੀਂ ਕਿਤੇ ਖੜਨੀ ਆ ਪੈਲੀ? ਫੜ ਤੂੰ ਚਾਹ ਪੀ।
ਆ
ਮੈਂ ਇੱਕ ਤਰ੍ਹਾਂ ਕੇ ਲੈ ਜਾਣੀ ਪੈਲੀ, ਐਡੀ ਵੱਡੀ ਆਊਗੀ ਹੈ।
ਕਿਸੇ ਨੇ ਨਹੀਂ ਲੈ ਜਾਣੀ ਹਿੱਕ ਤੇ ਰੱਖ ਕੇ ਤੇ ਪੈਲੀ ਕਿਸੇ ਨੇ ਵੀ ਨਹੀਂ ਖੜਨੀ।
ਏਦਾਂ ਕਿਉਂ ਕਰਦੀ? ਚੱਲ ਮਾੜਾ ਮੋਟੇ ਗੁੱਸੇ ਨਾਰਾਜ਼ਗੀ ਹੋ ਜਾਂਦੀ ਆ, ਇੰਨਾ ਕਾਹਦਾ ਗੁੱਸਾ ਤੇਰਾ? ਫੜ ਤੂੰ ਮੇਰੀ ਭੈਣ, ਆ ਖਾ, ਫੜ।
ਇਹ ਤੇ ਉਦਾਂ ਤੇਰੇ ਨਾਲ ਹੱਸਦੇ ਖੇਡਦੇ ਰਹੀਦਾ ਵਾ, ਤੈਨੂੰ ਛੇੜਦੇ ਰਹੀਦਾ ਵਾ।
ਲਿਆ ਆਹ ਕਿ
ਮੰਮੀ ਉਹ ਹੱਥ ਲੋ, ਉਹ ਹੱਥ ਨਾ ਕਰ ਲੋ, ਨਾ ਦਿਖਾ ਲਿਓ ਹੱਥ ਕਿਤੇ। ਮੇਰੀ ਗੱਲ ਸੁਣੋ, ਤੁਸੀਂ ਸਵੇਰੇ ਜਾ ਕੇ ਆ ਸਾਰੀ ਪੈਲੀ ਭੈਣ ਦੇ ਨਾਂ ਕਰ ਦੋ।
ਹੂੰ
ਆਪਾਂ ਪੈਲੀ ਕੀ ਕਰਨੀ ਆ? ਰੋਟੀ ਦੋ ਟਾਈਮ ਦੀ ਆਪਾਂ ਖਾ ਲੈਣੀ ਆ। ਉਹਦੀ ਸੱਸ ਦਾ ਸੁਭਾਅ ਨਹੀਂ ਚੰਗਾ, ਕੁੜੀ ਤੇ ਵਸਾਉਣੀ ਆ।
ਆਹੋ ਕੁੜੀ ਤੇ ਹੁਣ ਫਿਰ ਇਹ
ਹਾਂ
ਤੈਨੂੰ ਪੈਲੀ ਮਿਲ ਜੂਗੀ, ਤੂੰ ਚਾਹ ਪੀ ਬੇਫਿਕਰੀ ਹੋ ਕੇ।
ਥੋੜਾ ਵੀ
ਫੜੋ ਮੰਮੀ, ਤੁਸੀਂ ਵੀ ਚਾਹ ਫੜੋ।
ਕੀ ਪਤਾ ਕਿੰਨੀਆਂ ਕੁ ਗੱਲਾਂ ਕਰਦੇ ਹੋਣੇ ਆ।
ਹਾਏ ਮੈਨੂੰ ਤੇ ਮੰਮੀ ਦੇ ਹੱਥ ਦੀ ਫਿਕਰ ਪਈ। ਤੂੰ ਮਾਤਾ ਮਿੰਟ ਕੁ ਬਾਅਦ ਐ ਹੱਥ ਲੈ ਆਉਣੀ ਆ, ਮੇਰਾ ਇਰਾਦਾ ਰੱਸੀ ਲੈ ਕੇ ਨਾ ਤੇ ਤੇਰੇ ਗਲ ਨੂੰ ਹੱਥ ਆ ਹਨਾ,
ਆਦਤ ਪਈ ਆ ਨਾ ਉਸੇ ਹੱਥ ਨਾਲ।
ਬੰਦ ਦੋ ਜੂਗਾ।
ਪੀੜ ਹੁੰਦਾ ਫਿਰ ਤੂੰ ਬਾਅਦ ਚ ਫਿਰ ਰਾਤ ਸਾਡੀ ਜਾਨ ਖਾਣੀ ਇਹਨੇ, ਮੈਨੂੰ ਇੱਧਰ ਲੈ ਜਾਓ, ਮੈਨੂੰ ਉੱਧਰ ਲੈ ਜਾਓ।
ਕੋਈ ਨੀ ਵੀਰ, ਕੋਈ ਨੀ। ਮੈਂ ਨਹੀਂ ਕਿੰਨਾ ਕਰਦੇ ਤੁਸੀਂ ਮੇਰਾ ਤੇ ਮੈਂ ਨਾ ਹੋਰ ਤੇ
ਨਹੀਂ ਅਸੀਂ ਹੋਰ ਕਿਹਦਾ ਕਰਨਾ ਵਾ?
ਹੋਰ ਕੋਈ ਹੈਗੀ ਆ?
ਸਾਡੀਆਂ 5-7 ਹੈਗੀਆਂ ਵਾ, ਇੱਕ ਤੇ ਸਾਡੀ ਨਨਾਣ ਆ।
ਆ ਇੱਕੋ ਇੱਕ ਤੂੰ ਆ, ਇੱਕੋ ਇੱਕ ਭੈਣ ਹੈ ਮੇਰੀ ਤੂੰ।
ਇੱਕੋ ਵੇਲਾ ਕੁੜੀ ਆ ਮੇਰੀ।
ਚੱਲ ਕੋਈ ਨੀ, ਮੈਂ ਬੀਬੀ ਦੀ ਮੰਮੀ ਲਈ ਦਵਾਈ ਨਾ ਤੁਹਾਨੂੰ ਪੈਸੇ ਦੇ ਕੇ ਜਾਣੀ, ਆਪਣੀ ਸੱਸ ਨੂੰ ਨੀ ਪਤਾ, ਚੋਰੀ ਰੱਖੇ ਸੀ ਮੈਂ, ਤੇ ਤੁਸੀਂ ਕਰਾਓ ਪ੍ਰਸ਼ਨ ਪ੍ਰਸ਼ਨ ਚੰਗਾ। ਕੋਈ ਨੀ।
ਕਿੰਨੇ?
ਕਿੰਨੇ ਕੁ ਪੈਸੇ ਲਿਆਂਦੇ ਭੈਣ?
ਹਾਂ ਵੀਰ, ਹੈਂ 5000 ਆ ਤੇ ਚੱਲ ਕੋਈ ਨੀ, ਜੇ ਹੁਣ ਸਰਦਾ ਮਾਤਾ ਦਾ ਤੇ ਇਹਦਾ ਸਾਰਾ ਵਿਚਾਰੀ ਦਾ ਪ੍ਰਸ਼ਨ ਕਰਾ ਲਓ ਤੁਸੀਂ।
ਚੱਲ ਕੋਈ ਨਹੀਂ ਆ, 5 ਦੇ ਜਾ, ਬਾਕੀ ਅਸੀਂ ਕਰ ਲਾਂਗੇ ਕਿਤੇ ਫੜ ਫੁੜ ਲੈਨੇ ਆ।
ਹੈਂ ਹੋਰ ਕਿੰਨੇ ਕੁ ਚਾਹੀਦੇ ਆ?
ਪਤਾ ਨਹੀਂ ਹੁਣ ਡਾਕਟਰਾਂ ਨੇ ਖਰਚਾ ਵਾਵਾ ਦੱਸਿਆ ਹੈ।
ਨਹੀਂ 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 ਚਾਹੀਦੇ, ਕੋਈ ਨਹੀਂ, ਪੰਜ ਨਾਲ ਸਰ ਜਾਣਾ ਵਾ, ਕੋਈ ਗੱਲ ਨਹੀਂ, ਜੇ ਲੋੜ ਪਊ ਮੈਂ ਫੜ ਲਿਆਉਂਗਾ, ਕੋਈ ਗੱਲ ਨਹੀਂ।
ਮੈਂ ਨਹੀਂ ਤੇਰੇ ਪੈਸੇ ਲੈਣੇ, ਮੇਰੀ ਕੁੜੀ ਨੇ ਲਿਆਂਦੇ, ਮੈਂ ਇਹਦੀ ਦਵਾਈ ਲਿਆਉਣੀ ਪੈਸਿਆਂ ਦੀ। ਮੈਂ ਤੇਰਾ ਇੱਕ ਪੈਸਾ ਨਹੀਂ ਲਾਉਣਾ।
ਆ ਵੇਖ ਲਾ, ਏਦਾਂ ਕਰਦੀ ਹੂੰ ਫਿਰ।
ਹਾਏ ਹਾਏ, ਤੇ ਦਵਾਈ ਵੀ ਮੈਂ ਹੀ ਲਿਆ ਕੇ ਦੇਣੀ ਆ, ਭੈਣ ਮੈਨੂੰ ਦੇ ਕੇ ਜਾਊਗੀ।
ਨਾ ਕਰ, ਕਿੰਨਾ ਚੰਗਾ ਵਾ, ਕਿੰਨਾ ਚੰਗਾ ਵੀਰ। ਮੈਂ ਪੈਸੇ ਇਹਦੇ ਹੱਥੇ ਰੱਖਣੇ, ਇਹਨੇ ਤੈਨੂੰ।
ਮੈਂ ਹੀ ਆ ਮਾੜੀ ਫਿਰ।
ਹਾਏ ਹੱਥ ਧੋ ਜੂਗਾ।
ਹਾਏ ਹਾਏ।
ਲੈ ਦੱਸ।